ਹੁਣ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਦੁਨੀਆ ਵਿੱਚ ਵਿਚਰਦੇ ਸੀ ਤੇ ਬੜੇ ਲੋਕ ਸੀ ਜਿਹੜੇ ਉਹਨਾਂ ਨੂੰ ਬੜਾ ਸਤਿਕਾਰ ਦਿੰਦੇ ਸੀ। ਕਈ ਕਹਿੰਦੇ ਸੀ ਮਹਾਰਾਜ ਰਹੋ ਹੋਰ, ਹੋਰ ਸਾਨੂੰ ਉਪਦੇਸ਼ ਦਿਓ। ਜਿਵੇਂ ਅੱਜ ਸ਼ਬਦ ਰਾਹੀਂ ਉਪਦੇਸ਼ ਦੇ ਰਹੇ ਆ, ਕਦੇ ਸਰੀਰ ਕਰਕੇ ਉਪਦੇਸ਼ ਦਿੰਦੇ ਸੀ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਭਾਈ ਬਾਲਾ ਜੀ ਨੂੰ, ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਬੜੀ ਦੁਨੀਆ ਵਿੱਚ ਜਾਣਾ, ਬੜੇ ਤਰ੍ਹਾਂ ਤਰ੍ਹਾਂ ਦੇ ਲੋਕ ਮਿਲਦੇ ਸੀ ਤੇ ਬੜਾ ਕੁਛ ਆਪਾਂ ਪੜ੍ਹਦੇ ਹਾਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜਨਮ ਸਾਖੀ ਵਿੱਚ ਕਿ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਸਮਝ ਲਿਆ, ਜਿਨ੍ਹਾਂ ਨੂੰ ਪਰਖ ਆ ਗਈ, ਉਹਨਾਂ ਨੇ ਲਾਹਾ ਲੈ ਲਿਆ ਉਦੋਂ। ਤੇ ਜਿਨ੍ਹਾਂ ਨੂੰ ਉਦੋਂ ਪਰਖ ਸੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸ਼ਬਦ ਦੀ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਿਚਾਰ ਦੀ, ਤੇ ਉਹਨਾਂ ਨੇ ਉਦੋਂ ਵੀ ਲਾਹਾ ਲਿਆ, ਪਰ ਨਹੀਂ ਬਥੇਰੇ ਸੀ ਉਦੋਂ ਵੀ ਲਾਹਾ ਨਹੀਂ ਲੈ ਸਕੇ। ਕੋਈ ਬੇਤਾਲਾ ਕਹਿੰਦਾ ਸੀ ਗੁਰੂ ਨਾਨਕ ਦੇਵ ਜੀ ਨੂੰ, ਕੋਈ ਭੂਤਨਾ ਕਹਿੰਦਾ ਸੀ, ਕੋਈ ਆਮ ਬੰਦਾ ਹੀ ਸਮਝਦਾ ਸੀ। ਪਰ ਜਿਨ੍ਹਾਂ ਨੂੰ ਪਰਖ ਸੀ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਜਾਂਦੇ, ਕਈ ਲੋਕ ਸਤਿਕਾਰ ਕਰਦੇ ਤੇ ਕਈ ਲੋਕ ਫਿਰ ਮਾੜਾ ਵੀ ਬੋਲਦੇ ਸੀ। ਤੇ ਭਾਈ ਮਰਦਾਨਾ ਜੀ ਵੇਖਦੇ ਰਹਿੰਦੇ ਸੀ। ਇੱਕ ਦਿਨ ਮਨ ਵਿੱਚ ਵਿਚਾਰ ਆਈ ਭਾਈ ਮਰਦਾਨਾ ਜੀ ਦੇ। ਮਰਦਾਨਾ ਉਦਾਸ ਹੋ ਕੇ ਬਹਿ ਗਿਆ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਪੁੱਛਦੇ ਆ ਕਿ ਭਾਈ ਮਰਦਾਨਿਆ, ਅੱਜ ਤੂੰ ਉਦਾਸ ਕਿਉਂ ਆਇਆ? ਤੂੰ ਤੇ ਹਮੇਸ਼ਾ ਖੁਸ਼ ਰਹਿੰਦਾ ਸੀ, ਕਦੇ-ਕਦੇ ਹੱਸਦਾ ਸੀ, ਮੈਨੂੰ ਵੀ ਹਸਾ ਦਿੰਦਾ ਸੀ, ਅੱਜ ਉਦਾਸ ਕਿਉਂ ਆ? ਮਹਾਰਾਜ ਸੱਚੇ ਪਾਤਸ਼ਾਹ, ਮਨ ਦੇ ਅੰਦਰ ਕਈ ਵਾਰੀ ਕੋਈ ਹਨੇਰੀ ਉੱਠਦੀ ਹੈ, ਤੂੰ ਤੇ ਹਨੇਰੀਆਂ ਨੂੰ ਥੰਮਣ ਵਾਲਾ ਹੈ, ਕੀ ਹਨੇਰੀ ਉੱਠੀ ਤੇਰੇ ਅੰਦਰ? ਸੱਚੇ ਪਾਤਸ਼ਾਹ, ਆਪਾਂ ਦੁਨੀਆ ਵਿੱਚ ਵਿਚਰਦੇ ਆਂ ਕਿ ਕਈ ਲੋਕ ਆਪਾਂ ਨੂੰ ਮਾੜਾ ਕਹਿੰਦੇ ਆ ਤੇ ਕਈ ਲੋਕ ਆਪਾਂ ਨੂੰ ਚੰਗਾ ਕਹਿੰਦੇ ਆ, ਕਈ ਲੋਕ ਆਪਾਂ ਨੂੰ ਕੱਢਣ ਨੂੰ ਕਰਦੇ ਆ ਤੇ ਕਈ ਲੋਕ ਆਪਾਂ ਨੂੰ ਰੱਖਣ ਨੂੰ ਕਰਦੇ ਆ। ਮੈਨੂੰ ਭੇਦ ਸਮਝ ਨਹੀਂ ਆਈ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਇਸ ਸਵਾਲ ਦਾ ਜਵਾਬ ਉਦੋਂ ਦਿੱਤਾ ਜਦੋਂ ਉਹਨਾਂ ਨੂੰ ਸਾਲ ਸਰਾਏ ਜੌਹਰੀ ਮਿਲਿਆ। ਮਹਾਰਾਜ ਜੀ ਕਹਿੰਦੇ ਕੋਈ ਗੱਲ ਨਹੀਂ ਮਰਦਾਨਿਆ, ਤੈਨੂੰ ਦੱਸਾਂਗੇ, ਉਦਾਸ ਨਹੀਂ ਹੋਣਾ ਚਾਹੀਦਾ।
ਜਦੋਂ ਫਿਰ ਪਟਨਾ ਸਾਹਿਬ, ਪਾਟਲੀ ਪੁੱਤਰ ਪਟਨਾ ਸਾਹਿਬ ਜਾਂਦੇ ਆ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਭਾਈ ਮਰਦਾਨਾ ਜੀ ਨਾਲ, ਤੇ ਬਾਰ-ਬਾਰ ਬਹਿ ਜਾਂਦੇ ਆ। ਜਦੋਂ ਬਾਰ-ਬਾਰ ਬਹਿ ਜਾਂਦੇ ਆ ਤੇ ਤੁਹਾਨੂੰ ਪਤਾ ਹੈ ਵੀ ਮਰਦਾਨੇ ਨੂੰ ਅਕਸਰ ਭੁੱਖ ਲੱਗਿਆ ਕਰਦੀ ਸੀ, ਭੁੱਖ ਦਾ ਬਹਾਨਾ ਹੋ ਜਾਂਦਾ ਸੀ ਕੋਈ ਨਾ ਕੋਈ। ਭੁੱਖ ਦੇ ਜ਼ਰੀਏ ਕਿਸੇ ਨਾ ਕਿਸੇ ਨੂੰ ਤਾਰਨਾ ਆਉਂਦਾ ਸੀ। ਜੇ ਹੁਣ ਭੁੱਖ ਲੱਗੀ ਸੀ ਤਾਂ ਸਾਲਸਰਾਏ ਜੌਹਰੀ ਕੋਲ ਗਿਆ, ਤਾਂ ਗੁਰੂ ਨਾਨਕ ਦੇਵ ਮਹਾਰਾਜ ਕੋਲ ਆਇਆ, ਤਾਂ ਉਹ ਤਰਿਆ। ਬਹਾਨਾ ਬਣ ਗਿਆ ਨਾ ਇੱਕ। ਲੈ ਮਰਦਾਨਿਆ ਲਾਲ ਲੈ ਜਾ ਤੇ ਜਾ ਕੁਛ ਖਾ ਪੀ ਆ ਜਾ ਕੇ ਇਹਦਾ। ਹੁਣ ਪਰਖ ਨਹੀਂ ਸੀ ਕਿਸੇ ਨੂੰ। ਕੋਈ ਕਹਿੰਦਾ ਸੀ ਲੈ ਕਮਲਾ ਹੈ, ਬੱਟਾ ਚੱਕੀ ਫਿਰਦਾ ਕੱਚ ਦਾ, ਇਹਦਾ ਕੀ ਆਉਣਾ, ਲੈ ਭਾਈ ਤੂੰ ਕੁਛ ਖਾਣਾ ਪੀਣਾ ਉਦਾਂ ਹੀ ਖਾ ਲੈ, ਲੈ ਮਾੜਾ ਮੋਟਾ ਛਕ ਲੈ ਕੁਛ ਤੂੰ ਜੇ ਤੈਨੂੰ ਲੋੜ ਹੈ, ਪਰ ਇਹ ਵੱਟਾ ਅਸੀਂ ਕੀ ਕਰਨਾ ਹੈ, ਹੈ ਸੀ ਹੀਰਾ, ਹੈ ਸੀ ਲਾਲ, ਇਹ ਵੱਟਾ ਕੀ ਕਰਨਾ ਸੀ। ਉੱਥੇ ਇੱਕ ਮੁਹੱਲਾ ਸੀ ਜੌਹਰੀਆਂ ਦਾ, ਜਿਵੇਂ ਆਪਾਂ ਸੁਨਿਆਰ ਹੁੰਦੇ ਆ ਸੋਨੇ ਦੀ ਪਰਖ ਕਰਨ ਵਾਲੇ, ਆਪਾਂ ਨੂੰ ਨਹੀਂ ਨਾ ਪਤਾ ਲੱਗਦਾ ਵੀ ਖਰਾ ਕਿਹੜਾ ਤੇ ਖੋਟਾ ਕਿਹੜਾ ਹੈ। ਉਹ ਪਹੁੰਚਦਾ ਪਹੁੰਚਦਾ ਸਾਲਸਰਾਏ ਜੌਹਰੀ ਕੋਲ ਪਹੁੰਚਿਆ। ਸਮਾਂ ਨਹੀਂ ਹੁੰਦਾ, ਉਹਨਾਂ ਕਈ ਗੇੜੇ ਲਾਏ ਵੈਸੇ ਮਰਦਾਨੇ ਨੇ। ਪਹੁੰਚਦਾ ਪਹੁੰਚਦਾ ਪਹੁੰਚਿਆ, ਕਿਸੇ ਨੇ ਬਿਲਕੁਲ ਹੀ ਕਦਰ ਨਹੀਂ ਕੀਤੀ। ਪਰ ਜਦੋਂ ਸਾਲਸਰਾਏ ਜੌਹਰੀ ਨੇ ਵੇਖਿਆ ਲਾਲ ਮਰਦਾਨੇ ਦੇ ਹੱਥ ਵਿੱਚ, ਉਹ ਕਹਿੰਦਾ ਬੰਦਾ ਫਕੀਰ ਹੈ ਤੇ ਲਾਲ ਬੜਾ ਮਹਿੰਗਾ ਲਈ ਫਿਰਦਾ ਹੈ। ਉਹ ਵਿਖਾਇਆ ਸੀ ਉਹਦੇ ਨੌਕਰ ਨੇ, ਅਧਰਕੇ ਨੇ, ਅਧਰਕਾ ਬਾਹਰ ਬੈਠਾ ਸੀ। ਵੇਖਿਆ ਜਦੋਂ ਦੱਸਿਆ ਸਾਲਸਰਾਏ ਜੌਹਰੀ ਨੂੰ, ਉਹਦੇ ਨੌਕਰ ਨੂੰ ਪਹਿਲਾਂ ਪਤਾ ਲੱਗਿਆ ਅਧਰਕੇ ਨੂੰ। ਉਹ ਕਹਿੰਦਾ ਵੀ ਮਹਾਰਾਜ ਇੱਕ ਫਕੀਰ ਜਿਹਾ ਬੰਦਾ ਹੈ, ਕੋਈ ਲਾਲ ਲਈ ਫਿਰਦਾ ਹੈ। ਉਹਨੂੰ ਵੀ ਪਰਖ ਸੀ ਥੋੜੀ ਬਹੁਤੀ। ਸਾਲਸਰਾਏ ਜੌਹਰੀ ਨੇ ਵੇਖਿਆ, ਹਾਂਜੀ ਦੱਸੋ, ਆ ਲਓ ਜੀ, ਮੈਨੂੰ ਭੁੱਖ ਬੜੀ ਲੱਗੀ ਹੈ, ਕੋਈ ਮਾਇਆ ਦਿਓ, ਕੁਛ ਛਕ ਆਵਾਂਗੇ। ਜਾ ਕੇ ਸਾਲਸਰਾਏ ਜੌਹਰੀ ਕਹਿੰਦਾ ਵੀ ਤੁਹਾਡੇ ਕੋਲ ਜਿਹੜਾ ਲਾਲ ਹੈ ਨਾ, ਇਹ ਬਹੁਤ ਮਹਿੰਗਾ ਹੈ। ਇਹ ਜੇ ਅਸੀਂ ਸਾਰੇ ਜੌਹਰੀ ਇਕੱਠੇ ਹੋ ਜਾਈਏ ਨਾ, ਅਸੀਂ ਤਾਂ ਵੀ ਨਹੀਂ ਖਰੀਦ ਸਕਦੇ ਇਹਨੂੰ। ਜੇ ਅਸੀਂ ਸਾਰੇ ਜੌਹਰੀ ਇਕੱਠੇ ਹੋ ਕੇ ਅਸੀਂ ਮਾਇਆ ਇਕੱਠੀ ਕਰੀਏ, ਕਿੱਥੋਂ ਲੈ ਕੇ ਆਇਆ? ਮੇਰੇ ਬਾਬੇ ਨੇ ਦਿੱਤਾ ਹੈ।
ਕਹਿੰਦਾ ਇਦਾਂ ਕਰ ਫਿਰ, ਸਾਡਾ ਇੱਕ ਅਸੂਲ ਹੈ, ਸਾਡਾ ਇੱਕ ਕਾਇਦਾ ਕਾਨੂੰਨ ਹੈ ਜੌਹਰੀਆਂ ਦਾ, ਵੀ ਜਦੋਂ ਅਸੀਂ ਇਹੋ ਜਿਹਾ ਕੋਈ ਲਾਲ ਵੇਖਦੇ ਆ ਨਾ, ਤੇ ਅਸੀਂ ਉਹਦੀ ਦਰਸ਼ਨੀ ਭੇਟਾ ਦੇ ਦਿੰਦੇ ਆ। ਆ ਲੈ 100 ਰੁਪਈਆ ਉਦੋਂ ਦਾ, ਆ ਲੈ ਰਜਤਪਣ ਕਹਿ ਲਈਏ, ਮਾਇਆ ਕਹਿ ਲਈਏ, ਬਹਿਲੋਲੀ ਕਹਿ ਲਈਏ, ਭਾਵ ਕਿਸੇ ਵੀ ਉਹਦੇ ਵੱਟੇ ਦਿੱਤਾ। 100 ਰੁਪਏ ਜਦੋਂ ਦਿੱਤੇ, ਲਾਲ ਫੜਾਉਣ ਲੱਗਿਆ ਹੁਣ ਮਰਦਾਨਾ। ਉਹ ਸਾਲਸਰੇ ਜੌਹਰੀ ਕਹਿੰਦਾ ਵੀ ਨਹੀਂ ਨਹੀਂ, ਇਹ ਇਹਦੀ ਦਰਸ਼ਨੀ ਭੇਟਾ, ਤੁਸੀਂ ਆਪਣਾ ਲਾਲ ਵੀ ਲੈ ਜਾਓ, ਪੈਸੇ ਵੀ ਲੈ ਜਾਓ। ਇੱਕ ਵਾਰੀ ਮਰਦਾਨਾ ਖੁਸ਼ ਹੋਇਆ, ਉਹ ਕਹਿੰਦਾ ਅੱਜ ਜਿੰਨੀ ਰਬਾਬ ਵਜਾਈ ਸੀ ਅੱਜ ਹੱਕ ਮੋੜਤਾ ਗੁਰੂ ਸਾਹਿਬ ਜੀ ਨੇ, ਅੱਜ ਬੜੀ ਰਹਿਮਤ ਕੀਤੀ, ਇਹੋ ਜਿਹੀ ਚੀਜ਼ ਦੇ ਦਿੱਤੀ, ਵਿਖਾ ਦਿਆ ਕਰਾਂਗੇ ਤੇ ਪੈਸੇ ਲੈ ਲਿਆ ਕਰਾਂਗੇ। ਲੈ ਕੇ ਚਲਾ ਗਿਆ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕੋਲ। ਜਦੋਂ ਗਿਆ ਨਾ ਗੁਰੂ ਨਾਨਕ ਦੇਵ ਮਹਾਰਾਜ ਕੋਲ, ਮਰਦਾਨਾ ਕਿਵੇਂ ਬਹੁਤਾ ਖੁਸ਼ ਹੈ? ਕਹਿੰਦਾ ਮਹਾਰਾਜ ਕਿਰਪਾ ਹੀ ਕਰਤੀ, ਆ ਤੁਹਾਡਾ ਲਾਲ ਖਰੀਦ ਕੋਈ ਨਹੀਂ ਸਕਦਾ, ਇਹਦੀ ਤਾਂ ਭੇਟ ਹੀ ਦਰਸ਼ਨੀ ਭੇਟਾ 100 ਰੁਪਏ ਦਿੱਤੀ ਮੈਨੂੰ ਸਾਲਸਰੇ ਜੌਹਰੀ ਨੇ। ਕਹਿੰਦਾ ਅੱਛਾ, ਇਹ ਕੰਮ ਨਹੀਂ ਆਪਾਂ ਕਰਨਾ। ਫਿਰ ਤੂੰ ਇਹ ਜਿਹੜਾ ਲੈ ਕੇ ਆਇਆ ਤੇ ਹੱਕ ਆਪਣਾ ਕੋਈ ਨਹੀਂ, ਜਾਂ ਤਾਂ ਮਰਦਾਨਿਆਂ ਲਾਲ ਦੇ ਆਉਂਦਾ ਤੇ ਪੈਸੇ ਲੈ ਆਉਂਦਾ, ਜਾਂ ਫਿਰ ਪੈਸੇ ਨਾ ਲੈ ਕੇ ਆਉਂਦਾ, ਆਪਣਾ ਲਾਲ ਵਾਪਸ ਲੈ ਆਉਂਦਾ। ਉਹ ਕਹਿੰਦਾ ਮਹਾਰਾਜ ਹੁਣ ਇਹ ਰੱਖਿਆ ਹੀ ਨਹੀਂ। ਕਹਿੰਦਾ ਇਹ ਨਹੀਂ ਕਰਨਾ ਚਾਹੀਦਾ, ਹੱਕ ਪਰਾਇਆ ਨਾਨਕਾ ਉਸ ਰੁਸ ਗਾਏ, ਆਪਾਂ ਹੱਕ ਪਰਾਇਆ ਨਹੀਂ ਖਾਣਾ। ਉਹ ਮਰਦਾਨਾ ਕਹਿੰਦਾ ਮਹਾਰਾਜ ਪਰ ਇੱਕ ਗੱਲ ਦੀ ਸਮਝ ਨਹੀਂ ਆਈ ਮੈਨੂੰ, ਵੀ ਕਈ ਲੋਕਾਂ ਨੇ ਇਹਨੂੰ ਸਿਆਣਿਆ ਵੀ ਨਹੀਂ, ਪਤਾ ਹੀ ਨਹੀਂ ਲੱਗਿਆ। ਇੱਕ ਕੋਲ ਗਿਆ ਮੈਂ, ਉਹ ਕਹਿੰਦਾ ਇਹ ਬਹੁਤ ਮਹਿੰਗਾ, ਇਹਦੀ ਦਰਸ਼ਨੀ ਭੇਟਾ ਲੈ ਜਾ, ਸਮਝ ਨਹੀਂ ਆਈ। ਫਿਰ ਸਤਿਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਰਦਾਨਿਆ ਇਹ ਤੇਰੇ ਸਵਾਲ ਦਾ ਜਵਾਬ ਹੈ। ਤੂੰ ਪੁੱਛਿਆ ਸੀ ਨਾ ਵੀ ਕਈ ਲੋਕ ਤੁਹਾਨੂੰ ਮਾੜਾ ਬੋਲਦੇ ਆ ਤੇ ਕਈ ਲੋਕ ਤੁਹਾਨੂੰ ਚੰਗਾ ਕਹਿੰਦੇ ਆ ਵੀ ਰਹੋ ਇੱਥੇ, ਤੇ ਕਈ ਤੁਹਾਨੂੰ ਕੱਢਣ ਨੂੰ ਕਹਿੰਦੇ ਆ। ਕਹਿੰਦੇ ਇਹ ਤੇਰੇ ਸਵਾਲ ਦਾ ਜਵਾਬ ਹੈ ਕਿ ਜਿਨ੍ਹਾਂ ਨੂੰ ਤੇ ਹੈ ਪਰਖ, ਜਿਨ੍ਹਾਂ ਨੂੰ ਪਰਖ ਹੈ ਉਹ ਤੇ ਕਰਦੇ ਆ ਕਦਰ, ਪਰ ਜਿਨ੍ਹਾਂ ਨੂੰ ਪਰਖ ਨਹੀਂ ਉਹਨਾਂ ਦਾ ਕਸੂਰ ਕੋਈ ਨਹੀਂ ਵਿਚਾਰਿਆਂ ਨੂੰ, ਉਹਨਾਂ ਨੂੰ ਇਹਦੇ ਬਾਰੇ ਪਤਾ ਹੀ ਨਹੀਂ। ਆਖੋ ਸਤਨਾਮ। ਉਹਨਾਂ ਨੂੰ ਤੇਰੀ ਪਰਖ ਹੀ ਨਹੀਂ ਹੈ, ਉਹਨਾਂ ਨੂੰ ਪਰਖ ਹੀ ਨਹੀਂ ਸੀ। ਜਿਨ੍ਹਾਂ ਨੂੰ ਤੇ ਉਪਦੇਸ਼ ਦੀ ਪਰਖ ਹੈ ਉਹ ਤੇ ਜੁੜ ਜਾਂਦੇ ਆ, ਪਰ ਜਿਨ੍ਹਾਂ ਨੂੰ ਪਰਖ ਨਹੀਂ ਆਉਂਦੀ ਉਹ ਜੁੜ ਨਹੀਂ ਸਕਦੇ। ਅੱਛਾ, ਜਾਂ ਲੈ ਜਾ ਵਾਪਸ। ਇਸ ਕਰਕੇ ਕਦੇ ਜ਼ਿੰਦਗੀ ਵਿੱਚ ਉਦਾਸ ਨਹੀਂ ਹੋਣਾ। ਕੋਈ ਮਾੜਾ ਪਵੇ ਕਵੇ ਤੇ ਭਾਵੇਂ ਚੰਗਾ ਕਵੇ, ਜਿਨ੍ਹਾਂ ਨੂੰ ਪਰਖ ਹੈ ਉਹ ਚੰਗਾ ਕਹਿੰਦੇ ਆ, ਜਿਨ੍ਹਾਂ ਨੂੰ ਪਰਖ ਨਹੀਂ ਉਹ ਮਾੜਾ ਕਹਿੰਦੇ ਹੁੰਦੇ ਆ। ਉਦਾਸ ਨਹੀਂ ਹੋਣਾ। ਨਾ ਨਾ ਭਾਈ ਮਰਦਾਨਿਆਂ, ਵੱਡਾ ਹੌਸਲਾ ਚਾਹੀਦਾ ਧਾਰਨਾ ਏ। ਗਾਲਾਂ ਲੈ ਲੈ ਕੇ ਪੱਥਰ ਖਾ ਖਾ ਕੇ ਆਪਾਂ ਫੇਰ ਵੀ ਦੁਨੀਆ ਨੂੰ ਤਾਰਨਾ ਏ। ਆਖੋ ਸਤਨਾਮ। ਜਾਂ ਲੈ ਜਾ ਵਾਪਸ। ਜਦੋਂ ਗਿਆ ਵਾਪਸ, ਕਹਿੰਦਾ ਵੀ ਮੇਰੇ ਬਾਬਾ ਜੀ ਇਹ ਨਹੀਂ ਰੱਖਦੇ, ਆ ਲੈ ਭਾਈ ਆਪਦਾ ਲਾਲ। ਉਹ ਸਾਲਸਰੇ ਜੌਹਰੀ ਕਹਿੰਦਾ ਵੀ ਕਲਯੁਗ ਵਿੱਚ ਇਹੋ ਜਿਹਾ ਕਿਹੜਾ ਫਕੀਰ ਆ ਗਿਆ ਜਿਹੜਾ ਮਾਇਆ ਨੂੰ ਠੋਕਰਾਂ ਮਾਰਦਾ ਹੈ, ਕਿੱਥੇ ਹੈ? ਪਟਨਾ ਸਾਹਿਬ ਬਾਰ-ਬਾਰ ਬੈਠੇ ਸੀ, ਦੱਸਿਆ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ। ਤੇ ਸਾਲਸਰਾਏ ਜੌਹਰੀ ਆਪਣੇ ਨੌਕਰ ਅਧਰਕੇ ਨੂੰ ਲੈ ਕੇ ਗਿਆ। ਜਦੋਂ ਜਾ ਕੇ ਮੱਥਾ ਟੇਕਿਆ ਬੜੀ ਸ਼ਰਧਾ ਭਾਵਨਾ ਨਾਲ, ਫਕੀਰ ਬੜੇ ਦੇਖੇ ਆ, ਬਾਬਾ ਜੀ ਤੁਹਾਡੇ ਵਰਗਾ ਨਹੀਂ ਵੇਖਿਆ ਕੋਈ, ਚਿਹਰੇ ਦਾ ਜਲਾਲ ਹੀ ਇਹੋ ਜਿਹਾ ਸੀ। ਕੀ ਗੱਲ ਤੁਸੀਂ ਇਹ ਰੱਖੀ ਨਹੀਂ ਮਾਇਆ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਲਸਰਾਏ ਬੜਾ ਪਾਰਖੂ ਹੈ ਤੂੰ, ਇਹ ਲਾਲ ਪਰਖ ਲਿਆ। ਹਾਂ ਮਹਾਰਾਜ, ਕੰਮ ਹੀ ਇਹ ਹੈ, ਸਾਡਾ ਕੰਮ ਹੀ ਇਹ ਆ, ਹੀਰੇ ਲਾਲ ਜਵਾਹਰਾਤ ਉਹਨਾਂ ਦੀ ਪਰਖ ਕਰਨੀ। ਅੱਛਾ, ਗੁਰੂ ਨਾਨਕ ਦੇਵ ਮਹਾਰਾਜ ਨੇ ਤਾਰਨਾ ਸੀ। ਕਹਿੰਦੇ ਸਾਲਸਰਾਏ ਹੀਰੇ ਲਾਲ ਹੀ ਪਰਖਦਾ ਰਿਹਾ ਹੈ ਕਿ ਕਦੇ ਮਨੁੱਖਾ ਜਨਮ ਦੀ ਪਰਖ ਵੀ ਕੀਤੀ ਹੈ? ਆਖੋ ਸਤਨਾਮ। ਅੰਦਰ ਧਿਆਨ ਦਵਾਤਾ, ਅੰਦਰ ਅੰਦਰ ਜਦੋਂ ਧਿਆਨ ਅੰਤਰ ਆਤਮੇ ਵਿੱਚ, ਨਿਜ ਘਰ ਵਿੱਚ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਪਦੇਸ਼ ਸਾਨੂੰ ਨਿਜ ਘਰ ਵਿੱਚ ਵੇਖਣਾ ਸਿਖਾਉਂਦਾ ਹੈ, ਅੰਦਰ ਵੇਖਣਾ ਸਿਖਾਉਂਦਾ ਹੈ। ਇਹ ਨਹੀਂ ਸਿਖਾਉਂਦਾ ਕਿ ਉਹ ਕੌਣ ਆ, ਉਹ ਕੀ ਕਰਦਾ, ਇਹ ਸਿਖਾਉਂਦਾ ਕਿ ਮੈਂ ਕੌਣ ਆ ਤੇ ਮੈਂ ਕੀ ਕਰਦਾ। ਆਖੋ ਸਤਨਾਮ। ਵੀ ਮੈਂ ਕੀ ਆ, ਆਪਣੇ ਆਪ ਨੂੰ ਵੇਖਣਾ, ਦੂਜੇ ਨੂੰ ਨਹੀਂ ਵੇਖਣਾ, ਆਪਣੇ ਆਪ ਨੂੰ ਵੇਖਣਾ। ਇਹ ਸਿਖਾਉਂਦੇ ਸੀ। ਵੇਖਿਆ ਸਾਲਸਰਾਏ ਪਰਖ ਕੀਤੀ ਆ, ਵਾਰ-ਵਾਰ ਨਹੀਂ ਮਿਲਣਾ ਜਨਮ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀਏ ਤੇਰੀ ਵਰੀਆ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜਿਹੜੇ ਪ੍ਰਮਾਤਮਾ ਦੇ ਦਾਇਰੇ ਤੋਂ ਬਾਹਰ ਦੇ ਕੰਮ ਕਰਦਾ ਹੈ, ਉਹ ਕੰਮ ਆਉਣ ਵਾਲੇ ਨਹੀਂ ਹਨ।
ਫਿਰ ਐਸੀ ਪ੍ਰੀਤ ਬਣੀ ਸੀ ਸਾਲਸਰਾਏ ਜੌਹਰੀ ਦੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨਾਲ। ਆਪਣੀ ਹਵੇਲੀ ਵਿੱਚ ਲੈ ਗਿਆ। ਬੜਾ ਲੰਬਾ ਸਮਾਂ 6 ਮਹੀਨੇ ਸੇਵਾ ਕਰਦੇ ਰਿਹਾ। ਗੁਰੂ ਨਾਨਕ ਦੇਵ ਮਹਾਰਾਜ ਜੀ ਪ੍ਰਚਾਰ ਕਰਦੇ ਆ ਤੇ ਸਾਲਸਰਾਏ ਜੌਹਰੀ ਦੀ ਹਵੇਲੀ ਵਿੱਚ ਆ ਜਾਂਦੇ ਆ ਪਟਨਾ ਸਾਹਿਬ। ਜਦੋਂ ਕਾਫੀ ਸਮਾਂ ਗੁਜ਼ਰਿਆ, ਇੱਕ ਦਿਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਲੈ ਸਾਲਸਰਾਏ, ਹੁਣ ਬਹੁਤ ਟਾਈਮ ਹੋ ਗਿਆ, ਹੁਣ ਸਾਨੂੰ ਜਾਣ ਦੇ। ਅੱਖਾਂ 'ਚੋਂ ਪਾਣੀ ਆ ਗਿਆ, ਰੋਣ ਲੱਗ ਪਿਆ। ਸੱਚੇ ਪਾਤਸ਼ਾਹ, ਇੰਨਾ ਚਿਰ ਤੁਸੀਂ ਮੇਰੇ ਘਰ ਰਹੇ, ਰੌਣਕਾਂ ਲਾਈਆਂ, ਰੱਬ ਦਾ ਰੂਪ, ਤੇ ਤੁਹਾਡੇ ਤੋਂ ਬਿਨਾਂ ਇਹ ਹਵੇਲੀ ਵਿੱਚ ਕੋਈ ਰੌਣਕ ਹੀ ਨਹੀਂ ਰਹਿਣੀ, ਤੁਸੀਂ ਚਲੇ ਗਏ। ਨਾ ਜਾਓ ਮਹਾਰਾਜ ਸੱਚੇ ਪਾਤਸ਼ਾਹ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਬੜਾ ਲੰਬਾ ਸਮਾਂ ਹਜੇ ਸੇਵਾ ਕਰਨੀ ਆ, ਬਹੁਤ ਕਾਰਜ ਕਰਨੇ ਆ, ਤੂੰ ਸਾਨੂੰ ਹੁਣ, ਮਹਾਰਾਜ ਦੇਖੋ ਕਿੱਡੀ ਨਿਮਰਤਾ, ਹੁਣ ਸਾਨੂੰ ਆਗਿਆ ਬਖਸ਼ਿਸ਼, ਪ੍ਰੀਤ ਹੈ, ਇੱਕ ਪ੍ਰੇਮ ਦੀ ਗੱਲ। ਸਾਲਸਰਾਏ ਸਾਨੂੰ ਜਾਣ ਦੇ ਹੁਣ। ਚਲੋ ਠੀਕ ਹੈ ਮਹਾਰਾਜ, ਇਹ ਦੱਸੋ ਵੀ ਹੁਣ ਆਉਂਗੇ ਕਦੋਂ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜੇ ਤੂੰ ਚਾਹੁੰਦਾ ਹੀ ਹੈ ਨਾ ਤੇ ਇੰਨੀ ਪ੍ਰੀਤ ਕਰਦਾ, 10ਵੇਂ ਜਾਮੇ ਵਿੱਚ ਆਵਾਂਗੇ, ਸਮਾਂ ਬਹੁਤ ਲੱਗ ਜਾਣਾ, ਪਰ ਹੁਣ ਜਨਮ ਹੀ ਤੇਰੇ ਘਰ ਆ ਕੇ ਲਵਾਂਗੇ। ਆਖੋ ਸਤਨਾਮ। 10ਵੇਂ ਜਾਮੇ ਵਿੱਚ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਵਤਾਰ ਧਾਰਿਆ, ਉਹ ਸਾਲਸਰਾਏ ਜੌਹਰੀ ਦੀ ਹਵੇਲੀ ਆ। ਆਖੋ ਸਤਨਾਮ। ਉਹ ਐਡੀਆਂ ਰਹਿਮਤਾਂ ਕਰਨ ਵਾਲਾ ਹੈ ਸਮਰੱਥ ਗੁਰੂ। ਨਿਜ ਘਰ ਵਾਸ ਅਮਰ ਪਦ ਪਾਵੈ। ਕਹਿਣ ਤੋਂ ਭਾਵ ਕੀ ਸੀ ਵੀ ਜਿਨ੍ਹਾਂ ਨੂੰ ਪਰਖ ਆ ਜਾਂਦੀ ਹੈ, ਜਿਨ੍ਹਾਂ ਨੂੰ ਸ਼ਬਦ ਦੀ ਅੱਜ ਵੀ ਪਰਖ ਹੈ, ਉਹ ਅੱਜ ਵੀ ਲਾਹਾ ਲੈਂਦੇ ਆ, ਤੇ ਜਿਨ੍ਹਾਂ ਨੂੰ ਪਰਖ ਨਹੀਂ ਭਾਈ, ਉਹ ਆਪਣੇ ਵਰਗਿਆਂ ਦਾ ਜੀਵਨ ਆ ਜਿਹੜਾ ਉਹ ਵਿਅਰਥ ਚਲਿਆ ਜਾਂਦਾ ਹੈ। ਤਾਂ ਦਰ ਸਾਚੈ ਸੋਭਾ ਪਾਵੈ, ਤਦੋਂ ਉਹ ਮਨੁੱਖ ਸਦਾ ਥਿਰ ਪ੍ਰਭੂ ਦੇ ਦਰ ਤੇ ਆਦਰ ਪਾਉਂਦੇ ਆ, ਸਤਿਕਾਰ ਪਾਉਂਦੇ ਆ। ਗੁਰ ਸੇਵਾ ਵਿਨ ਭਗਤ ਨਾ ਹੋਈ, ਸਤਿਗੁਰੂ ਦੀ ਦੱਸੀ ਹੋਈ ਸੇਵਾ ਕਰਨ ਤੋਂ ਬਿਨਾ ਪਰਮਾਤਮਾ ਦੀ ਭਗਤੀ ਨਹੀਂ ਹੋ ਸਕਦੀ। ਅਨੇਕ ਯਤਨ ਕਰੈ ਜੇ ਕੋਈ, ਭਾਵੇਂ ਕੋਈ ਮਨੁੱਖ ਅਨੇਕਾਂ ਵੀ ਯਤਨ ਕਰਦਾ ਰਵੇ, ਹਉਮੈ ਤੇ ਮਮਤਾ ਮਨੁੱਖ ਦਾ ਮਨ ਭਗਤੀ ਵਿੱਚ ਜੁੜਨ ਨਹੀਂ ਦਿੰਦਾ, ਭਗਤੀ ਵਿੱਚ ਜੁੜ ਨਹੀਂ ਸਕਦਾ, ਹਉਮੈ ਜੁੜਨ ਨਹੀਂ ਦਿੰਦੀ। ਹਉਮੈ ਮੇਰਾ ਸ਼ਬਦੇ ਖੋਈ। ਇਹ ਹਉਮੈ ਤੇ ਮਮਤਾ ਗੁਰੂ ਦੇ ਸ਼ਬਦ ਰਾਹੀਂ ਹੀ ਮਨੁੱਖ ਦੇ ਅੰਦਰੋਂ ਦੂਰ ਹੋ ਸਕਦੀ ਹੈ। ਨਿਰਮਲ ਨਾਮ ਵਸੈ ਮਨ ਸੋਈ। ਜਿਸ ਮਨੁੱਖ ਦੇ ਮਨ ਵਿੱਚ ਸਤਿਗੁਰੂ ਦੀ ਰਹਿਮਤ ਹੁੰਦੀ ਹੈ, ਕਿਰਪਾ ਹੁੰਦੀ ਹੈ, ਤਾਂ ਫਿਰ ਪਵਿੱਤਰ ਨਾਮ ਅੰਦਰ ਵਸ ਪੈਂਦਾ ਤੇ ਉਹ ਪਵਿੱਤਰ ਜੀਵਨ ਵਾਲਾ ਹੋ ਜਾਂਦਾ ਹੈ। ਇਹ ਜੱਗ ਮੈਂ ਸ਼ਬਦ ਕਰਨੀ ਹੈ ਸਾਰ। ਇਸ ਤਰ੍ਹਾਂ ਭਾਈ ਸਤਿਗੁਰੂ ਦਾ ਸ਼ਬਦ ਹਿਰਦੇ ਵਿੱਚ ਵਸਾਉਣਾ ਇਹ ਜਗਤ ਵਿੱਚ ਸਭ ਤੋਂ ਸ੍ਰੇਸ਼ਟ ਕਰਤੱਵ ਹੈ, ਸਭ ਤੋਂ ਸ੍ਰੇਸ਼ਟ ਕਾਰਜ ਹੈ, ਸਭ ਤੋਂ ਸ੍ਰੇਸ਼ਟ ਕੰਮ ਹੈ। ਬਿਨ ਸ਼ਬਦ ਹੈ ਹੋਰ ਮੋਹ ਗਵਾਰ। ਮਹਾਰਾਜ ਕਹਿੰਦੇ ਗੁਰੂ ਦੇ ਸ਼ਬਦ ਤੋਂ ਬਿਨਾਂ ਮਨੁੱਖ ਦੀ ਜ਼ਿੰਦਗੀ ਵਾਸਤੇ ਚਾਰ ਸਪੇਰੇ ਸਭ ਕੁਝ ਮੋਹ ਰੂਪ ਘੁੱਪ ਹਨੇਰਾ ਹੀ ਆ ਤੇ ਕੁਝ ਵੀ ਨਜ਼ਰ ਨਹੀਂ ਆਉਂਦਾ। ਆਖੋ ਸਤਨਾਮ। ਸ਼ਬਦ ਨਾਮ ਰਖੈ ਉਰ ਧਾਰ। ਸਤਿਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਭਾਈ ਜਿਹੜਾ ਮਨੁੱਖ ਗੁਰੂ ਦੇ ਸ਼ਬਦ ਦੇ ਰਾਹੀਂ ਆਪਣੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਟਿਕਾ ਕੇ ਰੱਖਦਾ ਹੈ, ਸ਼ਬਦ ਦੇ ਗਤ ਮਤ ਮੋਖ ਦੁਆਰ, ਉਹ ਫਿਰ ਸ਼ਬਦ ਵਿੱਚ ਜੁੜ ਕੇ ਉੱਚੀ ਆਤਮਿਕ ਅਵਸਥਾ ਹਾਸਲ ਕਰ ਲੈਂਦਾ ਹੈ ਤੇ ਉਹਦੀ ਮੱਤ ਸੁਚੱਜੀ ਹੋ ਜਾਂਦੀ ਹੈ। ਸੁਚੱਜੀ ਹੁੰਦੀ ਹੈ ਕਿ ਕੁਚੱਜੀ ਹੁੰਦੀ ਹੈ? ਬਾਣੀ ਵਿੱਚ ਵੀ ਆਉਂਦਾ ਨਾ ਸੁਚੱਜੀ ਤੇ ਕੁਚੱਜੀ, ਆਪਾਂ ਪੜ੍ਹਦੇ ਹਾਂ। ਇਸ ਤਰ੍ਹਾਂ ਉਹਦੀ ਮੱਤ ਸੁਚੱਜੀ ਹੋ ਜਾਂਦੀ ਹੈ, ਉਹ ਮਾਇਆ ਦੇ ਮੋਹ ਤੋਂ ਖਲਾਸੀ ਪਾਉਣ ਦਾ ਰਸਤਾ ਲੱਭ ਲੈਂਦਾ ਹੈ। ਅਵਰ ਨਾਹੀ ਕਰ ਦੇਖਣ ਹਾਰੋ। ਗੁਰੂ ਦੇ ਸ਼ਬਦ ਵਿੱਚ ਜੁੜਨ ਵਾਲੇ ਨੂੰ ਇਹ ਸਮਝ ਆ ਜਾਂਦੀ ਹੈ ਕਿ ਜਗਤ ਰਚ ਕੇ ਇਸ ਦੀ ਸੰਭਾਲ ਕਰਨ ਵਾਲਾ ਇੱਕ ਪਰਮਾਤਮਾ ਹੀ ਹੈ, ਹੋਰ ਦੂਜਾ ਕੋਈ ਨਹੀਂ ਹੈ। ਸਾਚਾ ਆਪ ਅਨੂਪ ਅਪਾਰੋ। ਉਹ ਮਾਲਕ ਆਪ ਸਦਾ ਥਿਰ ਰਹਿਣ ਵਾਲਾ ਹੈ, ਉਸ ਵਰਗਾ ਹੋਰ ਕੋਈ ਨਹੀਂ, ਉਹਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। RAM ਨਾਮ ਊਤਮ ਗਤ ਹੋਈ। ਤੇ ਉਹ ਮਨੁੱਖ ਪਰਮਾਤਮਾ ਜੀ ਦਾ ਨਾਮ ਜਪ ਕੇ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਲੈਂਦਾ ਹੈ। ਨਾਨਕ ਖੋਜ ਲਹੈ ਜਨ ਕੋਈ। ਪਰ ਹੇ ਸਤਿਗੁਰੂ ਜੀ, ਕੋਈ ਵਿਰਲਾ ਮਨੁੱਖ ਹੀ ਗੁਰੂ ਦੇ ਸ਼ਬਦ ਦੇ ਰਾਹੀਂ ਭਾਲ ਕਰਕੇ ਪਰਮਾਤਮਾ ਦੀ ਪ੍ਰਾਪਤੀ ਕਰ ਲੈਂਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।